ਦੋ ਪੁਲਿਸ ਵਾਲੇ ਬੈਠੇ ਗੱਲਾਂ ਕਰ ਰਹੇ ਹੁੰਦੇ ਆ, ਤਾਂ ਉਹਨਾਂ ਵਿੱਚੋਂ ਇੱਕ ਨੂੰ ਫੋਨ ਆਉਂਦਾ ਹੈ। ਤਾਂ ਬੰਦਾ ਅੱਗੋਂ ਬੋਲਦਾ ਹੈ ਕਿ ਸਮਿਤ ਪਵਾਰ ਜੀ ਗੱਲ ਕਰ ਰਹੇ ਆ? ਤਾਂ ਪੁਲਿਸ ਵਾਲਾ ਕਹਿੰਦਾ ਕਿ ਹਾਂ, ਮੈਂ ਸਮਿਤ ਪਵਾਰ ਗੱਲ ਕਰ ਰਿਹਾ। ਤਾਂ ਉਹ ਬੰਦਾ ਬੋਲਦਾ ਕਿ ਸਾਡੀ ਕੰਪਨੀ ਦੇ ਕੋਲ ਤੁਹਾਡੇ ਲਈ ਇੱਕ ਆਫਰ ਹੈ। ਸਾਡੀ ਕੰਪਨੀ ਦਾ ਨਾਂ All India Pregnant Baby Birth Service ਹੈ। ਪਰ ਉਹ ਬੰਦੇ ਨੂੰ ਇਹ ਨਹੀਂ ਪਤਾ ਸੀ ਕਿ ਜਿਸ ਨਾਲ ਮੇਰੀ ਗੱਲ ਹੋ ਰਹੀ ਹੈ, ਇਹ ਉੱਤਰ ਪ੍ਰਦੇਸ਼ ਪੁਲਿਸ ਦਾ ਇੱਕ ਥਾਣੇਦਾਰ ਹੈ। ਤਾਂ ਥਾਣੇਦਾਰ ਨੇ ਕਿਹਾ ਕਿ ਦੱਸੋ, ਮੇਰੇ ਲਈ ਕੀ ਆਫਰ ਹੈ? ਤਾਂ ਅੱਗੋਂ ਬੰਦੇ ਨੇ ਕਿਹਾ ਕਿ ਤੁਹਾਨੂੰ ਸਾਡੀ ਕੰਪਨੀ ਇੱਕ ਔਰਤ ਨੂੰ ਪ੍ਰੈਗਨੈਂਟ ਕਰਨ ਦਾ 15 ਲੱਖ ਰੁਪਈਆ ਦੇਵੇਗੀ। ਥਾਣੇਦਾਰ ਨੇ ਫੋਨ ਨੂੰ ਸਪੀਕਰ ਤੇ ਕਰ ਲਿਆ। ਹੁਣ ਨਾਲ ਵਾਲਾ ਕਾਂਸਟੇਬਲ ਵੀ ਇਹ ਸਾਰੀਆਂ ਗੱਲਾਂ ਸੁਣ ਰਿਹਾ ਸੀ। ਤਾਂ ਥਾਣੇਦਾਰ ਨੇ ਕਿਹਾ ਕਿ ਅੱਛਾ, ਇਸ ਲਈ ਮੈਨੂੰ ਕੀ ਕਰਨਾ ਪਵੇਗਾ? ਤਾਂ ਅੱਗੋਂ ਬੰਦਾ ਬੋਲਦਾ ਹੈ ਕਿ ਤੁਹਾਨੂੰ ਪਹਿਲਾਂ ਸਾਡੇ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਪਏਗੀ। ਤਾਂ ਥਾਣੇਦਾਰ ਨੇ ਕਿਹਾ, ਉਸ ਲਈ ਕੀ ਕਰਨਾ ਪਊ? ਤਾਂ ਬੰਦੇ ਨੇ ਕਿਹਾ ਕਿ ਉਸ ਲਈ ਸਾਨੂੰ 799 ਰੁਪਏ ਦੇਣੇ ਪੈਣਗੇ। ਤਾਂ ਥਾਣੇਦਾਰ ਨੇ ਕਿਹਾ ਕਿ ਕੋਈ ਗੱਲ ਨਹੀਂ, ਉਸ ਤੋਂ ਅੱਗੇ? ਤਾਂ ਬੰਦੇ ਨੇ ਕਿਹਾ ਕਿ ਜਦੋਂ ਤੁਸੀਂ 799 ਰੁਪਏ ਦੇ ਕੇ ਸਾਡੇ ਕੋਲ ਰਜਿਸਟ੍ਰੇਸ਼ਨ ਕਰਵਾ ਲਵੋਗੇ, ਉਸ ਤੋਂ ਬਾਅਦ ਤੁਹਾਨੂੰ ਅਲੱਗ-ਅਲੱਗ ਔਰਤਾਂ ਦੇ ਫੋਟੋਗ੍ਰਾਫ ਭੇਜੇ ਜਾਣਗੇ ਤੇ ਤੁਸੀਂ ਉਸ ਵਿੱਚੋਂ ਇੱਕ ਔਰਤ ਨੂੰ ਸਿਲੈਕਟ ਕਰਨਾ ਹੋਊ ਤੇ ਉਸ ਨੂੰ ਤੁਸੀਂ ਪ੍ਰੈਗਨੈਂਟ ਕਰਨਾ ਹੋਊ। ਜੇ ਤੁਸੀਂ ਉਸ ਨੂੰ ਪ੍ਰੈਗਨੈਂਟ ਕਰਨ ਵਿੱਚ ਕਾਮਯਾਬ ਹੋ ਜਾਂਦੇ ਹੋ, ਤਾਂ ਤੁਹਾਨੂੰ ਸਾਡੀ ਕੰਪਨੀ 15 ਲੱਖ ਰੁਪਈਆ ਦੇਵੇਗੀ। ਥਾਣੇਦਾਰ ਨੇ ਸੋਚਿਆ ਕਿ ਦੇਖੀਏ ਅੱਗੇ ਕੀ ਜਾਲ ਵਿਛਾਉਂਦੇ ਨੇ। ਥਾਣੇਦਾਰ ਨੇ 799 ਰੁਪਏ ਦੇ ਕੇ ਆਪਣੇ ਆਪ ਨੂੰ ਉਹਨਾਂ ਦੀ ਕੰਪਨੀ ਕੋਲ ਰਜਿਸਟਰਡ ਕਰਵਾ ਲਿਆ ਤੇ ਥੋੜ੍ਹੇ ਸਮੇਂ ਬਾਅਦ ਹੀ ਥਾਣੇਦਾਰ ਦੇ ਫੋਨ ਦੇ ਉੱਤੇ 20 ਤੋਂ 25 ਔਰਤਾਂ ਦੀਆਂ ਫੋਟੋਆਂ ਆ ਗਈਆਂ। ਫਿਰ ਥਾਣੇਦਾਰ ਨੂੰ ਫੋਨ ਆਉਂਦਾ ਹੈ ਕਿ ਤੁਸੀਂ ਇਸ ਵਿੱਚੋਂ ਕੋਈ ਵੀ ਔਰਤ ਨੂੰ ਸਿਲੈਕਟ ਕਰੋ। ਪਰ ਥਾਣੇਦਾਰ ਨੇ ਕਿਹਾ ਕਿ ਇਹ ਤਾਂ ਔਰਤਾਂ ਬਹੁਤ ਦੂਰ ਦੀਆਂ ਹੋਣਗੀਆਂ, ਇਹਨਾਂ ਨਾਲ ਮੈਂ ਕਿਵੇਂ ਮਿਲਾਂਗਾ? ਤਾਂ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਜੋ ਫੋਟੋਗ੍ਰਾਫ ਭੇਜੇ ਨੇ, ਇਹ ਤੁਹਾਡੇ ਇਲਾਕੇ ਦੇ ਆਸ-ਪਾਸ ਦੀਆਂ ਹੀ ਔਰਤਾਂ ਨੇ। ਭਾਰਤ ਵਿੱਚ ਔਰਤਾਂ ਨੂੰ ਪ੍ਰੈਗਨੈਂਟ ਕਰਨ ਦੇ ਨਾਂ ਤੇ ਠੱਗੀ ਦਾ ਇਹ ਪਹਿਲਾ ਮਾਮਲਾ ਸੀ। ਤੁਹਾਨੂੰ ਜਾਣ ਕੇ ਹੈਰਾਨੀ ਹੋਊ ਕਿ ਇਹਨਾਂ ਕੋਲ ਲਗਭਗ 11,000 ਬੰਦੇ ਨੇ ਰਜਿਸਟ੍ਰੇਸ਼ਨ ਕਰਵਾਈ, ਪਰ ਜਦੋਂ ਇਹ ਸਾਰੇ ਘਟਨਾਕ੍ਰਮ ਤੋਂ ਪਰਦਾ ਉੱਠਿਆ ਤਾਂ ਪੁਲਿਸ ਵੀ ਹੈਰਾਨ ਸੀ ਤੇ ਲੋਕ ਵੀ ਹੈਰਾਨ ਸੀ ਕਿ ਕਿਵੇਂ ਅਨਪੜ੍ਹ ਬੰਦਿਆਂ ਨੇ ਪੜ੍ਹੇ ਲਿਖੇ ਬੰਦਿਆਂ ਨੂੰ ਵੀ ਮੂਰਖ ਬਣਾ ਦਿੱਤਾ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Bihar ਪ੍ਰਦੇਸ਼ ਦੇ ਜ਼ਿਲ੍ਹਾ nawada ਦੇ ਅਧੀਨ ਪੈਂਦੇ ਥਾਣਾ ਮੁਸੱਫਿਲ ਦੇ ਇੱਕ ਪਿੰਡ ਗੁਰਮਾ ਦੀ ਹੈ।
ਉੱਥੇ ਇੱਕ 25 ਸਾਲਾ ਮੁੰਡਾ ਜਿਸ ਦਾ ਨਾਂ ਮੁੰਨਾ ਉਰਫ ਦੀਪਕ ਸੀ, ਉਹ 7 ਸਾਲ ਪਹਿਲਾਂ ਆਪਣੇ ਘਰੋਂ ਆਪਣੇ ਮਾਤਾ ਪਿਤਾ ਨੂੰ ਕਹਿ ਕੇ ਨਿਕਲਦਾ ਕਿ ਮੈਂ ਮੁੰਬਈ ਜਾ ਰਿਹਾ ਕਮਾਈ ਕਰਨ ਵਾਸਤੇ, ਤੇ ਫਿਰ ਉਹ ਮੁੰਬਈ ਦੇ ਵਿੱਚੋਂ ਭਟਕਦਾ ਭਟਕਦਾ ਰਾਜਸਥਾਨ ਦੇ ਮੇਵਾੜ ਵਿੱਚ ਪਹੁੰਚਦਾ ਹੈ। ਉੱਥੇ ਕਈ ਲੋਕਾਂ ਨੂੰ ਮਿਲਦਾ ਹੈ। ਉਹਨੂੰ ਇਹੋ ਜਿਹੇ ਲੋਕ ਮਿਲਦੇ ਨੇ ਕਿ ਉਹਨਾਂ ਤੋਂ ਉਸ ਨੂੰ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ। 2021 ਦੇ ਵਿੱਚ ਉਹ ਆਪਣੇ ਪਿੰਡ ਵਾਪਸ ਆ ਜਾਂਦਾ ਹੈ। ਵਾਪਸ ਆਉਣ ਤੋਂ ਬਾਅਦ ਆਪਣੇ ਘਰ ਤੋਂ ਲਗਭਗ 2 ਕਿਲੋਮੀਟਰ ਦੂਰ ਖੇਤ ਦੇ ਵਿੱਚ ਇੱਕ ਤਲਾਬ ਬਣਾਉਂਦਾ ਹੈ ਤੇ ਉੱਥੇ ਇੱਕ ਫਾਰਮ ਹਾਊਸ ਬਣਾ ਲੈਂਦਾ ਹੈ ਤੇ ਲੋਕਾਂ ਨੂੰ ਕਹਿੰਦਾ ਕਿ ਮੈਂ ਮੱਛੀ ਪਾਲਣ ਦਾ ਕੰਮ ਕੀਤਾ, ਪਰ ਕੰਮ ਉਹ ਕਰ ਰਿਹਾ ਹੁੰਦਾ ਲੋਕਾਂ ਨੂੰ ਫੋਨ ਕਰਨ ਦਾ। ਹੌਲੀ ਹੌਲੀ ਉਸ ਨੇ ਆਪਣੇ ਨਾਲ ਹੋਰ ਮੁੰਡਿਆਂ ਨੂੰ ਰਲਾ ਲਿਆ। ਹੁਣ ਉਸ ਦੀ ਟੀਮ ਲਗਭਗ 50 ਮੁੰਡਿਆਂ ਦੀ ਹੋ ਗਈ ਸੀ ਤੇ ਉਹ ਰੋਜ਼ਾਨਾ ਲੋਕਾਂ ਨੂੰ ਫੋਨ ਕਰਦੇ। ਇੱਕ ਬੰਦਾ ਘੱਟੋ ਘੱਟ 250 ਬੰਦੇ ਨੂੰ ਕਾਲ ਕਰਦਾ ਤੇ 250 ਦੇ ਵਿੱਚੋਂ ਉਹਨਾਂ ਕੋਲ 7, 8, 10 ਜਾਣੇ ਫਸ ਹੀ ਜਾਂਦੇ। ਜੋ ਮੁੰਨਾ ਨੇ ਟੀਮ ਬਣਾਈ, ਇਸ ਦੇ ਵਿੱਚ ਜ਼ਿਆਦਾਤਰ ਮੁੰਡੇ ਅਨਪੜ੍ਹ ਹੀ ਸੀ, ਵੱਧ ਤੋਂ ਵੱਧ ਪਲੱਸ 2 ਪਾਸ ਸੀ, ਨਹੀਂ ਤਾਂ 8ਵੀਂ ਤੇ 5ਵੀਂ ਵਾਲੇ ਸੀ। ਇਹ ਪਹਿਲਾਂ ਜਿਸ ਬੰਦੇ ਨੂੰ ਕਾਲ ਕਰਦੇ, ਉਸ ਦੀ ਆਇਡੈਂਟੀਟੀ ਲੈਂਦੇ ਤੇ ਉਸ ਨੂੰ ਉਸ ਦਾ ਨਾਮ ਲੈ ਕੇ ਕਾਲ ਕਰਦੇ ਤੇ ਉਸ ਨੂੰ ਕਹਿੰਦੇ ਕਿ ਅਸੀਂ All India Pregnant Baby Birth Service Company ਤੋਂ ਬੋਲਦੇ ਹਾਂ ਤੇ ਤੁਹਾਡੇ ਲਈ ਸਾਡੇ ਕੋਲ ਇੱਕ ਆਫਰ ਹੈ, ਤੁਸੀਂ ਔਰਤ ਨੂੰ ਪ੍ਰੈਗਨੈਂਟ ਕਰਨਾ ਹੋਊ, ਜੇ ਤੁਸੀਂ ਪ੍ਰੈਗਨੈਂਟ ਕਰ ਦਿੰਦੇ ਹੋ ਤਾਂ ਤੁਹਾਨੂੰ 15 ਲੱਖ ਰੁਪਈਆ ਮਿਲੇਗਾ। ਤਾਂ ਜਦੋਂ ਅੱਗੋਂ ਬੰਦਾ ਇਹਨਾਂ ਨੂੰ ਕਹਿੰਦਾ ਕਿ ਤੁਸੀਂ ਆਮ ਲੋਕਾਂ ਨੂੰ ਕਿਉਂ ਚੁਣ ਰਹੇ ਹੋ, ਤਾਂ ਫਿਰ ਇਹ ਅੱਗਿਓਂ ਕਹਿੰਦੇ ਕਿ ਜੋ ਅਮੀਰ ਲੋਕ ਨੇ ਉਹਨਾਂ ਦੇ ਦਿਮਾਗ ਤੇ ਬੜਾ ਸਟ੍ਰੈਸ ਰਹਿੰਦਾ ਹੈ, ਉਹ ਕਮਜ਼ੋਰ ਹੋ ਜਾਂਦੇ ਨੇ, ਇਸ ਲਈ ਅਮੀਰ ਲੋਕਾਂ ਦੀਆਂ ਘਰ ਵਾਲੀਆਂ ਨੂੰ ਪ੍ਰੈਗਨੈਂਟ ਕਰਨ ਲਈ ਸਾਨੂੰ ਬੰਦਿਆਂ ਦੀ ਲੋੜ ਹੈ। ਤਾਂ ਲੋਕ ਇਹਨਾਂ ਦੇ ਜਾਲ ਦੇ ਵਿੱਚ ਫਸ ਜਾਂਦੇ। 250 ਦੇ ਵਿੱਚੋਂ 8-10 ਲੋਕ ਇਹਨਾਂ ਦੇ ਜਾਲ ਦੇ ਵਿੱਚ ਫਸਦੇ ਹੀ ਫਸਦੇ ਤੇ ਫਿਰ ਇਹ ਉਹਨਾਂ ਨੂੰ ਕਹਿੰਦੇ ਕਿ ਤੁਹਾਨੂੰ ਪਹਿਲਾਂ ਸਾਡੇ ਕੋਲ ਰਜਿਸਟ੍ਰੇਸ਼ਨ ਕਰਵਾਉਣੀ ਪਊ, ਇਸ ਲਈ ਤੁਹਾਨੂੰ 799 ਰੁਪਏ ਦੇਣੇ ਪੈਣਗੇ। ਜਦੋਂ ਅਗਲਾ 799 ਰੁਪਏ ਦੇ ਕੇ ਇਹਨਾਂ ਕੋਲ ਰਜਿਸਟ੍ਰੇਸ਼ਨ ਕਰਵਾ ਲੈਂਦਾ ਸੀ ਤਾਂ ਫਿਰ ਇਹ ਅਗਲਾ ਸਟੈਪ ਚੱਕਦੇ ਤੇ ਉਸ ਨੂੰ 20 ਤੋਂ 25 ਔਰਤਾਂ ਦੀਆਂ ਫੋਟੋਆਂ ਭੇਜਦੇ। ਫਿਰ ਰਜਿਸਟ੍ਰੇਸ਼ਨ ਕਰਵਾਉਣ ਵਾਲਾ ਬੰਦਾ ਉਹਨਾਂ ਫੋਟੋਆਂ ਦੇ ਵਿੱਚੋਂ ਇੱਕ ਫੋਟੋ ਪਸੰਦ ਕਰ ਲੈਂਦਾ, ਤਾਂ ਫਿਰ ਇਹ ਉਸ ਨੂੰ ਕਹਿੰਦੇ ਇਸ ਦੀ 5000 ਰੁਪਈਆ ਫੀਸ ਲੱਗੇਗੀ। ਪਰ ਬੰਦਾ ਅੱਗੋਂ ਬੋਲਦਾ ਕਿ ਮੈਂ ਤਾਂ ਰਜਿਸਟ੍ਰੇਸ਼ਨ ਕਰਾ ਚੁੱਕਿਆ, ਮੈਂ ਤਾਂ ਫੀਸ ਦੇ ਚੁੱਕਿਆ। ਪਰ ਇਹ ਕਹਿੰਦੇ ਕਿ ਉਹ ਤਾਂ ਰਜਿਸਟ੍ਰੇਸ਼ਨ ਸੀ, ਇਹਨਾਂ ਔਰਤਾਂ ਦੀ ਅਲੱਗ-ਅਲੱਗ ਫੀਸ ਹੈ, 5000 ਤੋਂ ਲੈ ਕੇ 20,000 ਰੁਪਈਆ। ਜਦੋਂ ਬੰਦਾ ਇਹ ਸਟੈਪ ਪੂਰਾ ਕਰ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਇਹ ਆਪਣਾ ਅਗਲਾ ਜਾਲ ਸਿੱਟਦੇ। ਫਿਰ ਇਹ ਬੰਦੇ ਨੂੰ ਕਹਿੰਦੇ ਕਿ ਜੋ ਤੁਹਾਨੂੰ ਰਕਮ ਮਿਲੇਗੀ ਉਸ ਦਾ GST 18% ਤੁਹਾਨੂੰ ਜਮ੍ਹਾਂ ਕਰਵਾਉਣਾ ਪਏਗਾ। ਉਸ ਤੋਂ ਅਗਲਾ ਸਟੈਪ ਇਹਨਾਂ ਦਾ ਇਹ ਹੁੰਦਾ ਸੀ ਕਿ ਬੰਦੇ ਨੂੰ ਕਹਿੰਦੇ ਕਿ ਤੁਸੀਂ ਆਪਣਾ ਸੀਮਨ ਚੈੱਕ ਕਰਾਓ, ਜੇ ਤੁਹਾਡੇ ਸੀਮਨ ਦੇ ਵਿੱਚ ਜ਼ਿਆਦਾ ਗੁਣ ਹੋਏ ਤਾਂ ਤੁਹਾਨੂੰ ਪੈਸੇ ਹੋਰ ਵੀ ਜ਼ਿਆਦਾ ਮਿਲ ਸਕਦੇ ਨੇ। ਇਹ ਠੱਗੀ ਦਾ ਸਿਲਸਿਲਾ 2021 ਤੋਂ ਲੈ ਕੇ ਨਵੰਬਰ 2023 ਤੱਕ ਐਦਾਂ ਹੀ ਚੱਲਦਾ ਰਿਹਾ। ਭਾਰਤ ਦੇ ਅਲੱਗ-ਅਲੱਗ ਪ੍ਰਦੇਸ਼ਾਂ ਵਿੱਚ ਇਸ ਠੱਗੀ ਦਾ ਸ਼ਿਕਾਰ ਲਗਭਗ 11,000 ਬੰਦਾ ਹੋ ਗਿਆ। ਜਦੋਂ ਵੀ ਕੋਈ ਪੈਸੇ ਪਾਉਂਦਾ ਤਾਂ ਇਹ ਪੈਸੇ nawada ਜ਼ਿਲ੍ਹੇ ਦੇ ਵਿੱਚ ਨਹੀਂ ਪਹੁੰਚਦੇ ਸੀ, ਇਹ ਦੇਸ਼ ਦੇ ਅਲੱਗ-ਅਲੱਗ ਪ੍ਰਦੇਸ਼ਾਂ ਵਿੱਚ ਇਸ ਦੇ ਕੰਟੈਕਟ ਸੀ, ਉਹਨਾਂ ਖਾਤਿਆਂ ਦੇ ਵਿੱਚ ਪਹੁੰਚਦੇ ਸੀ। ਇੱਕ ਵਾਰ ਇੱਕ Bihar ਦੇ ਮੁੰਡੇ ਦੇ ਨਾਲ ਠੱਗੀ ਹੋਈ ਤੇ ਉਹ ਪੁਲਿਸ ਦੇ ਵਿੱਚ ਆ ਗਿਆ, ਪੁਲਿਸ ਕੋਲ ਆ ਗਿਆ। ਉਸਨੇ ਕੰਪਲੇਂਟ ਕੀਤੀ ਤਾਂ ਪੁਲਿਸ ਨੇ ਚੈੱਕ ਕੀਤਾ ਕਿ ਜਿਸ ਖਾਤੇ ਦੇ ਵਿੱਚ ਇਸਨੇ ਪੈਸੇ ਪਾਏ ਸੀ ਉਹ ਕਿੱਥੋਂ ਦਾ, ਤੇ ਉਹ ਖਾਤਾ ਉੱਤਰ ਪ੍ਰਦੇਸ਼ ਦਾ ਨਿਕਲਿਆ। ਫਿਰ ਪੁਲਿਸ ਨੇ ਉਸ ਬੰਦੇ ਨੂੰ ਟਰੈਕ ਕੀਤਾ ਤੇ ਉਸ ਤੇ ਛਾਪਾ ਮਾਰ ਕੇ ਉਸ ਨੂੰ ਗ੍ਰਿਫਤਾਰ ਕੀਤਾ। ਫਿਰ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸ ਬੰਦੇ ਨੇ ਦੱਸਿਆ ਕਿ ਇਹ ਸਾਰੀ ਠੱਗੀ ਦਾ ਮਾਸਟਰਮਾਈਂਡ ਤਾਂ Bihar ਦਾ ਹੈ। ਫਿਰ ਪੁਲਿਸ ਇਸ ਬੰਦੇ ਦੇ ਟਿਕਾਣੇ ਤੇ ਪਹੁੰਚਦੀ ਹੈ, ਉੱਥੇ ਛਾਪਾ ਮਾਰਦੀ ਹੈ। ਛਾਪੇ ਦੇ ਵਿੱਚ 8 ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਫਿਰ ਹੌਲੀ-ਹੌਲੀ ਇਹ ਗ੍ਰਿਫਤਾਰੀਆਂ 25 ਹੋ ਜਾਂਦੀਆਂ। ਪਰ ਮੁੰਨਾ ਅਜੇ ਭਗੌੜਾ ਸੀ, ਮੁੰਨਾ ਹੱਥ ਨਹੀਂ ਆਇਆ ਸੀ। ਪੁਲਿਸ ਨੇ ਜਦੋਂ ਹੋਰ ਪੁੱਛਗਿੱਛ ਕੀਤੀ ਤਾਂ ਪਤਾ ਲੱਗਿਆ ਕਿ ਇਸ ਗਰੋਹ ਦੇ ਵਿੱਚ ਜ਼ਿਆਦਾਤਰ ਮੁੰਡੇ ਅਨਪੜ੍ਹ ਨੇ। ਇਹ ਪਹਿਲਾਂ ਬੰਦੇ ਦਾ ਡਾਟਾ ਚੱਕਦੇ, ਉਸ ਬਾਰੇ ਜਾਣਕਾਰੀ ਲੈਂਦੇ ਤੇ ਫਿਰ ਉਸ ਨਾਲ ਗੱਲ ਕਰਦੇ। ਇਹਨਾਂ ਨੇ 2 ਸਾਲਾਂ ਦੇ ਵਿੱਚ ਲਗਭਗ 11,000 ਬੰਦੇ ਨਾਲ ਠੱਗੀ ਮਾਰੀ ਤੇ 2 ਕਰੋੜ ਦੇ ਲਗਭਗ ਰੁਪਈਆ ਠੱਗਿਆ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਔਰਤਾਂ ਨੂੰ ਪ੍ਰੈਗਨੈਂਟ ਕਰਨ ਦੇ ਨਾਂ ਤੇ ਐਡੀ ਵੱਡੀ ਠੱਗੀ ਮਾਰੀ ਜਾ ਰਹੀ ਹੈ ਤਾਂ ਲੋਕ ਹੈਰਾਨ ਸੀ। ਪੀੜਤ ਨੇ ਹੋਰ ਦੱਸਿਆ ਕਿ ਇਹ ਬੰਦੇ ਨੂੰ ਹੋਰ ਵੀ ਲਾਲਚ ਦਿੰਦੇ ਸੀ, ਕਹਿੰਦੇ ਸੀ ਕਿ ਜਿੱਥੇ ਤੁਸੀਂ ਮਿਲੋਗੇ ਉਸ ਹੋਟਲ ਦਾ ਕਿਰਾਇਆ ਵੀ ਅਸੀਂ ਦੇਵਾਂਗੇ, ਖਾਣ ਪੀਣ ਦਾ ਸਾਰਾ ਖਰਚਾ ਸਾਡਾ ਹੋਊ ਤੇ ਤੁਹਾਨੂੰ ਸ਼ਕਤੀ ਵਰਧਕ ਚੀਜ਼ਾਂ ਵੀ ਖਵਾਈਆਂ ਜਾਣਗੀਆਂ, ਜਿਸ ਨਾਲ ਤੁਸੀਂ ਵੀ ਤੰਦਰੁਸਤ ਰਹੋਗੇ ਤੇ ਜੋ ਬੱਚਾ ਹੋਵੇਗਾ ਉਹ ਵੀ ਤੰਦਰੁਸਤ ਪੈਦਾ ਹੋਵੇਗਾ।
ਤੇ ਇਹ ਆਪਣੇ ਸ਼ਿਕਾਰ ਨੂੰ ਹੋਰ ਵੀ ਲਾਲਚ ਦਿੰਦੇ ਕਿ ਜੇ ਤੁਸੀਂ ਔਰਤ ਨੂੰ ਪ੍ਰੈਗਨੈਂਟ ਨਾ ਕਰ ਸਕੇ ਤਾਂ ਵੀ ਤੁਹਾਨੂੰ 5 ਲੱਖ ਰੁਪਈਆ ਤਾਂ ਦਿੱਤਾ ਹੀ ਜਾਏਗਾ। ਇੱਦਾਂ ਦੀਆਂ ਠੱਗੀਆਂ ਲੋਕਾਂ ਨੂੰ ਲਾਲਚ ਦੇ ਕੇ ਇਹ ਲੋਕ ਮਾਰਦੇ ਨੇ। ਜਿਵੇਂ ਕਹਿੰਦੇ ਹੁੰਦੇ ਨੇ, ਲੋਭੀ ਨੂੰ ਗੱਪੀ ਠੱਗੇ, ਜਾਣੀ ਜੋ ਬੰਦਾ ਲਾਲਚ ਕਰ ਜਾਂਦਾ ਹੈ ਉਸ ਨੂੰ ਗੱਪ ਮਾਰਨ ਵਾਲਾ ਠੱਗ ਜਾਂਦਾ ਹੈ। ਇੱਕ ਰਿਪੋਰਟ ਦੇ ਅਨੁਸਾਰ 2022 ਜਨਵਰੀ 2022 ਤੋਂ ਮਾਰਚ 2023 ਤੱਕ 2,16,739 ਮਾਮਲੇ ਸਾਈਬਰ ਠੱਗੀ ਦੇ ਆਏ ਨੇ, ਜਿਸ ਵਿੱਚ ਅਲੱਗ-ਅਲੱਗ ਤਰੀਕਿਆਂ ਨਾਲ ਲੋਕਾਂ ਨੂੰ ਠੱਗਿਆ ਗਿਆ। ਲੋਕਾਂ ਦੀ ਗਾੜ੍ਹੀ ਕਮਾਈ ਨੂੰ ਇਹ ਠੱਗ ਬੜੇ ਸ਼ਾਤਰ ਢੰਗ ਦੇ ਨਾਲ ਕਢਾ ਕੇ ਲੈ ਜਾਂਦੇ ਨੇ। ਸਾਡੀ ਬੇਨਤੀ ਇਹੀ ਹੈ ਕਿ ਜਾਗਦੇ ਰਹੋ, ਸਤਰਕ ਰਹੋ, ਕਿਸੇ ਲਾਲਚ ਦੇ ਵਿੱਚ ਨਾ ਆਓ, ਕਿਸੇ ਡਰਾਵੇ ਦੇ ਵਿੱਚ ਨਾ ਆਓ। ਜਦੋਂ ਬੰਦਾ ਲਾਲਚ ਵਿੱਚ ਆਉਂਦਾ ਹੈ ਜਾਂ ਜ਼ਿਆਦਾ ਡਰ ਜਾਂਦਾ ਹੈ, ਉਦੋਂ ਹੀ ਗਲਤ ਕਦਮ ਚੱਕਦਾ ਹੈ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਇਹ ਸਟੋਰੀ ਕਿੱਦਾਂ ਦੀ ਲੱਗੀ, ਆਪਣਾ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।